ਜਿਸ ਦੀ ਜਿਸ ਦਾ ਕਤਲ ਕੀਤਾ ਗਿਆ ਸੀ, ਨਿਹੰਗ ਸਿੰਘਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਬੇਅਦਬੀ ਕਰਨ ਆਇਆ ਤਾਂ ਅਸੀਂ ਸੋਧਾ ਲਾ ਦਿੱਤਾ। ਉਸ ਦਾ ਪਰਿਵਾਰ ਅਤੇ ਹਿੰਦ ਮਜ਼ਦੂਰ ਕਿਸਾਨ ਸੰਗਠਨ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਉਹ ਜਿਹੜਾ ਪ੍ਰੋਟੈਸਟ ਕਰ ਰਹੇ ਨੇ, ਉਹ ਸਿੰਘੂ ਬਾਰਡਰ ਦੇ ਬਿਲਕੁਲ ਨੇੜੇ ਕਰ ਰਹੇ ਨੇ। ਨਰੇਲਾ ਵਾਲੀ ਸਾਈਡ ਤੋਂ ਅੱਗੇ ਵਧ ਰਹੇ ਸਨ। ਲਖਬੀਰ ਦਾ ਪਰਿਵਾਰ ਹੈ ਤੇ ਇਹ ਜਿਹੜੀ ਹਿੰਦ ਮਜ਼ਦੂਰ ਕਿਸਾਨ ਸੰਗਠਨ ਹੈ, ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਕਹਿੰਦੇ ਸੀਗੇ ਕਿ ਅਸੀਂ ਉਸੇ ਜਗ੍ਹਾ ਤੇ ਜਾਣਾ ਜਿੱਥੇ ਲਖਬੀਰ ਦਾ ਕਤਲ ਕੀਤਾ ਗਿਆ ਸੀ, ਉੱਥੇ ਹਵਨ ਕਰਨਾ ਹੈ। ਪੁਲਿਸ ਇਹਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ ਤਾਂ ਪੁਲਿਸ ਦੇ ਵੱਲੋਂ ਲਾਠੀ ਚਾਰਜ ਵੀ ਕੀਤਾ ਗਿਆ। ਹਾਲਾਂਕਿ ਥੋੜਾ ਜਿਹਾ ਜਿਹੜਾ ਇਲਾਕਾ ਹੈ, ਉਹ ਸਿੰਘੂ ਬਾਰਡਰ ਜਿੱਥੇ ਅਸਲ ਕਿਸਾਨ ਬੈਠੇ ਨੇ, ਉਸ ਤੋਂ ਥੋੜੀ ਦੂਰੀ ਤੇ ਨੇ ਦੂਜੇ ਦੂਜੀ ਧਿਰ, ਪਰ ਪੁਲਿਸ ਉਹਨਾਂ ਨੂੰ ਰੋਕ ਰਹੀ ਹੈ ਤੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਤੁਹਾਨੂੰ ਦੱਸਦੇ ਕਿ ਸਿੰਘੂ ਬਾਰਡਰ ਤੇ ਵੱਡਾ ਹੰਗਾਮਾ ਹੋਇਆ ਹੈ। ਸਿੰਘੂ ਬਾਰਡਰ ਤੇ ਜਿਹੜੇ ਇਹ ਹਿੰਦ ਕਿਸਾਨ ਮਜ਼ਦੂਰ ਸੰਗਠਨ ਦੇ ਕਾਰਜਕਰਤਾ ਨੇ, ਵਰਕਰ ਨੇ, ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਦੱਸਿਆ ਜਾ ਰਿਹਾ ਕਿ ਲਖਬੀਰ ਦਾ ਪਰਿਵਾਰ ਵੀ ਨਾਲ ਹੈ, ਇਹ ਖਬਰ ਆ ਰਹੀ ਹੈ ਤੇ ਪੁਲਿਸ ਜਿਹੜੀ ਆ ਉਹਨੂੰ ਅੱਗੇ ਵਧਣ ਤੋਂ ਰੋਕ ਰਹੀ ਆ। ਪੁਲਿਸ ਦੇ ਵੱਲੋਂ ਲਾਠੀ ਚਾਰਜ ਵੀ ਕੀਤਾ ਗਿਆ। ਉਹਨਾਂ ਦਾ ਪਰਿਵਾਰ ਮੁਆਵਜ਼ੇ ਦੀ ਮੰਗ ਕਰ ਰਿਹਾ ਹੈ ਕਿ ਲਖਬੀਰ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਦੇਵੇ। ਤਾਂ ਦੱਸ ਦਈਏ ਕਿ ਸਿੰਘੂ ਬਾਰਡਰ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਇਹ ਪ੍ਰੋਟੈਸਟ ਹੋ ਰਿਹਾ ਹੈ ਤੇ ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ ਗਿਆ ਹੈ। ਦਰਅਸਲ ਅੱਜ ਨਿਹੰਗ ਸਿੰਘਾਂ ਦੀ ਵੀ ਇਕੱਤਰਤਾ ਸੀਗੀ। ਨਿਹੰਗ ਸਿੰਘਾਂ ਦੇ ਵੱਲੋਂ ਹੀ ਲਖਬੀਰ ਸਿੰਘ ਦਾ ਕਤਲ ਕੀਤਾ ਗਿਆ ਸੀ। ਚਾਰ nihang singh ਜੇਲ੍ਹ ਦੇ ਵਿੱਚ ਨੇ, ਨਿਆਂਇਕ ਹਿਰਾਸਤ ਦੇ ਵਿੱਚ ਨੇ। ਚਾਰ ਨਿਹੰਗ ਸਿੰਘਾਂ ਦੇ ਵੱਲੋਂ ਖੁਦ ਆਪਣੀ ਜ਼ਿੰਮੇਵਾਰੀ ਕਬੂਲੀ ਗਈ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜਾ ਇਹ ਸ਼ਖਸ ਹੈ, ਬੇਅਦਬੀ ਕਰ ਰਿਹਾ ਸੀ ਅਤੇ ਇਸ ਕਰਕੇ ਅਸੀਂ ਸੋਧਾ ਲਾਇਆ। ਪਰ ਦੂਜੇ ਪਾਸੇ ਲਖਬੀਰ ਦਾ ਪਰਿਵਾਰ ਜਿਹੜਾ ਮੁਆਵਜ਼ੇ ਦੀ ਮੰਗ ਕਰ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਪਰਿਵਾਰ ਹੈ, ਗਰੀਬ ਪਰਿਵਾਰ ਹੈ ਤੇ ਜਿਹੜਾ ਕਮਾਉਣ ਵਾਲਾ ਲਖਬੀਰ ਹੀ ਸੀਗਾ ਤੇ ਉਹ ਚਲਿਆ ਗਿਆ। ਤਿੰਨ ਧੀਆਂ ਉਸ ਦੀਆਂ ਨੇ, ਉਸ ਦੀ ਪਤਨੀ ਹੈ, ਉਸ ਦਾ ਜਿਹੜਾ ਬਜ਼ੁਰਗ ਪਿਤਾ ਹੈ ਜੋ ਫੌੜੀਆਂ ਤੇ ਚੱਲਦਾ ਹੈ, ਤਾਂ ਉਸ ਨੂੰ ਅੱਗੇ ਜ਼ਿੰਦਗੀ ਕੱਟਣ ਦੇ ਲਈ ਕੀ ਕੁਝ ਕਰਨਗੇ? ਤਾਂ ਪੰਜਾਬ ਸਰਕਾਰ ਦੇ ਵੱਲੋਂ ਪੰਜਾਹ ਲੱਖ ਰੁਪਏ ਦੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸਿੰਘੂ ਬਾਰਡਰ ਤੇ ਹਵਨ ਕਰਨਾ ਚਾਹੁੰਦਾ ਸੀਗਾ ਪਰਿਵਾਰ ਅਤੇ ਇਹ ਜਿਹੜੀ ਇਹ ਸੰਗਠਨ ਹੈ, ਪੁਲਿਸ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਦੀ ਹੈ। ਇਹਨਾਂ ਦਾ ਕਹਿਣਾ ਸੀਗਾ ਕਿ ਸਾਨੂੰ ਇਨਸਾਫ ਨਹੀਂ ਮਿਲਿਆ, ਨਾ ਹੀ ਪੰਜਾਬ ਸਰਕਾਰ ਵੱਲੋਂ ਇਨਸਾਫ ਮਿਲਿਆ, ਨਾ ਹੀ ਹਰਿਆਣਾ ਸਰਕਾਰ ਵੱਲੋਂ, ਨਾ ਹੀ ਪੁਲਿਸ ਸਾਡੀ ਗੱਲ ਸੁਣ ਰਹੀ ਹੈ ਤੇ ਨਾ ਹੀ ਪਰਿਵਾਰ ਨੂੰ ਕੋਈ ਮੁਆਵਜ਼ਾ ਦਿੱਤਾ ਗਿਆ ਹੈ। ਇਹ ਵੀ ਖਬਰ ਸਾਹਮਣੇ ਆਈ ਸੀਗੀ ਕਿ ਲਖਬੀਰ ਨੂੰ ਕਿਸੇ ਨੇ ਵਰਗਲਾ ਕੇ, ਕਿਸੇ ਨੇ ਪੈਸਾ ਦਾ ਲਾਲਚ ਦੇ ਕੇ ਇੱਥੇ ਭੇਜਿਆ। ਹਾਲਾਂਕਿ ਇਸ ਮਾਮਲੇ ਦੀ ਜਾਂਚ ਸਿੱਟ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਸਿੰਘੂ ਬਾਰਡਰ ਤੇ ਹੰਗਾਮਾ ਹੋਇਆ, ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ ਗਿਆ ਹੈ। ਦਰਅਸਲ ਨਰੇਲਾ ਵਾਲਾ ਜਿਹੜਾ ਪਾਸਾ ਹੈ ਸਿੰਘੂ ਬਾਰਡਰ, ਤਾਂ ਉੱਥੋਂ ਜਿਹੜੇ ਇੱਕ ਸੰਗਠਨ ਹੈ ਹਿੰਦ ਮਜ਼ਦੂਰ ਕਿਸਾਨ ਸਮਿਤੀ ਉਹਦਾ ਨਾਂ ਹੈ, ਤੇ ਉਹ ਸੰਗਠਨ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਉਹਨਾਂ ਦੇ ਵਰਕਰ ਸਨ। ਉਹ ਕਹਿੰਦੇ ਸੀਗੇ ਕਿ ਅਸੀਂ ਸਿੰਘੂ ਬਾਰਡਰ ਤੇ ਜਾਣਾ ਹੈ, ਜਿੱਥੇ ਕਿਸਾਨ ਪ੍ਰੋਟੈਸਟ ਕਰਦੇ ਨੇ, ਜਿੱਥੇ ਕਿਸਾਨਾਂ ਦਾ ਅੰਦੋਲਨ ਹੈ, ਜਿੱਥੇ nihang singh ਨੇ, ਉੱਥੇ ਜਾਣਾ ਹੈ ਅਤੇ ਉੱਥੇ ਜਾ ਕੇ ਲਖਬੀਰ ਦਾ ਹਵਨ ਕਰਨਾ ਹੈ।
ਹਾਲਾਂਕਿ ਲਖਬੀਰ ਸਿੰਘ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ, ਪਰ ਇਹ ਜਿਹੜਾ ਸੰਗਠਨ ਹੈ ਇਹ ਕਹਿ ਰਿਹਾ ਸੀਗਾ ਕਿ ਉੱਥੇ ਜਾ ਕੇ ਅਸੀਂ ਹਵਨ ਕਰਾਂਗੇ ਤੇ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਜਾ ਰਹੀ ਸੀ ਕਿ ਪੰਜਾਬ ਸਰਕਾਰ ਲਖਬੀਰ ਦੇ ਪਰਿਵਾਰ ਨੂੰ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਦੇਵੇ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਰੋਕ ਲਿਆ, ਅੱਗੇ ਵਧਣ ਤੋਂ ਰੋਕਿਆ ਹੈ ਪੁਲਿਸ ਨੇ ਤੇ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਜਿਹੜੀਆਂ ਇਸ ਵੇਲੇ ਸਿੰਘੂ ਬਾਰਡਰ ਦੇ ਨੇੜੇ ਦੀਆਂ ਇਹ ਤਸਵੀਰਾਂ ਨੇ। ਨਰੇਲਾ ਵਾਲੇ ਪਾਸਿਓਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਵਨ ਕਰਨਾ ਲਖਬੀਰ ਦਾ ਤਾਂ ਕਿ ਉਸ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ ਤੇ ਨਾਲ ਹੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਜਿਨ੍ਹਾਂ ਨੇ ਉਸ ਦਾ ਕਤਲ ਕੀਤਾ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਹਾਲਾਂਕਿ ਪੁਲਿਸ ਨੇ ਧਾਰਾ ਤਿੰਨ ਸੌ ਦੋ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਉਹਨਾਂ ਨੇ ਜ਼ਿੰਮੇਵਾਰੀ ਕਬੂਲੀ ਸੀ, ਸਰੈਂਡਰ ਕੀਤਾ ਸੀਗਾ ਸਾਰੇ ਨਿਹੰਗ ਸਿੰਘਾਂ ਨੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਹੁਣ ਸੋਨੀਪਤ ਅਦਾਲਤ ਦੇ ਵੱਲੋਂ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਪਹਿਲਾਂ ਪੁਲਿਸ ਰਿਮਾਂਡ ਤੇ ਸਨ ਇਹ ਸਾਰੇ nihang singh, ਜਿਨ੍ਹਾਂ ਨੇ ਕਿਹਾ ਸੀਗਾ ਕਿ ਜਿਹੜਾ ਲਖਬੀਰ ਹੈ, ਤਾਂ ਦੱਸ ਦਈਏ ਕਿ ਲਖਬੀਰ ਦਾ ਜਿਸ ਨਾਲ ਵੀਡੀਓ ਸਭ ਨੇ ਦੇਖੀ ਹੈ ਕਿ ਕਿਵੇਂ ਉਸ ਦਾ ਗੁੱਟ ਵੱਢ ਕੇ ਤੇ ਕਿਵੇਂ ਉਸ ਦੀ ਲੱਤ ਵੱਢ ਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਕਿਹਾ ਗਿਆ ਸੀਗਾ ਕਿ ਉਹ ਬੇਅਦਬੀ ਦਾ ਦੋਸ਼ੀ ਹੈ, ਇਸ ਕਰਕੇ ਉਸ ਦਾ ਸੋਧਾ ਲਾਇਆ ਹੈ। ਪਰ ਹੁਣ ਲਖਬੀਰ ਦਾ ਪਰਿਵਾਰ ਵੀ ਸਾਹਮਣੇ ਆਇਆ ਹੈ ਤੇ ਇੱਕ ਸੰਗਠਨ ਜਿਹੜਾ ਹੈ ਇਹ ਵੀ ਹਿੰਦ ਮਜ਼ਦੂਰ ਕਿਸਾਨ ਸਮਿਤੀ ਹੈ, ਉਹ ਅੱਗੇ ਆਈ ਹੈ। ਹਾਲਾਂਕਿ ਇਹ ਸੰਗਠਨ ਜਿਹੜਾ ਪਹਿਲਾਂ ਕਦੇ ਪ੍ਰੋਟੈਸਟ ਕਰਦਾ ਸੀ ਜਾਂ ਨਹੀਂ ਕਰਦਾ ਸੀ ਇਸ ਦਾ ਨਹੀਂ ਪਤਾ ਲੱਗਿਆ, ਪਰ ਇੰਨੀ ਗੱਲ ਜ਼ਰੂਰ ਹੈਗੀ ਹੈ ਕਿ ਇਸ ਸੰਗਠਨ ਦੇ ਵੱਲੋਂ ਸਿੰਘੂ ਬਾਰਡਰ ਦੇ ਨੇੜੇ ਇਹ ਪ੍ਰੋਟੈਸਟ ਕੀਤਾ ਗਿਆ ਤੇ ਸਿੰਘੂ ਬਾਰਡਰ ਦੇ ਨੇੜੇ ਪਹੁੰਚਣ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਤਾਂ ਇਸ ਦੌਰਾਨ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ, ਕਿਉਂਕਿ ਉੱਥੇ ਹਮੇਸ਼ਾ ਹੀ ਜਿਹੜੀ ਪੁਲਿਸ ਹੈ ਉਹ ਤਾਇਨਾਤ ਰਹਿੰਦੀ ਹੈ, ਬੈਰੀਗੇਡ ਲੱਗੇ ਹੋਏ ਨੇ ਹਾਲੇ ਵੀ। ਤੇ ਕਿਉਂਕਿ ਦੂਜੇ ਪਾਸੇ nihang singh ਨੇ, ਉਸ ਤੋਂ ਬਾਅਦ ਕਿਸਾਨੀ ਅੰਦੋਲਨ ਜਾਰੀ ਹੈ, ਕਿਸਾਨੀ ਸਟੇਜ ਲੱਗੀ ਹੋਈ ਹੈ। ਤਾਂ ਉਸ ਤੋਂ ਅਗਲੇ ਪਾਸੇ ਦੀ ਗੱਲ ਕਰੀਏ ਤਾਂ ਨਰੇਲਾ ਵਾਲਾ ਪਾਸਾ ਇਹਨੂੰ ਦੱਸਿਆ ਜਾਂਦਾ ਹੈ ਕਿ ਨਰੇਲਾ ਵਾਲੇ ਪਾਸਿਓਂ ਜਿਹੜੇ ਇਹ ਜੋ ਹਿੰਦ ਕਿਸਾਨ ਮਜ਼ਦੂਰ ਸਮਿਤੀ ਹੈ ਉਹਦੇ ਮੈਂਬਰ ਸੀਗੇ, ਵਰਕਰ ਸੀਗੇ, ਉਹ ਅੱਗੇ ਵਧ ਰਹੇ ਸੀਗੇ, ਉਸਦੇ ਕਾਰਜਕਰਤਾ ਅੱਗੇ ਵਧ ਰਹੇ ਸੀਗੇ, ਆਗੂ ਅੱਗੇ ਵਧ ਰਹੇ ਸੀਗੇ ਕਿ ਅਸੀਂ ਇਸੇ ਥਾਂ ਤੇ ਜਾਣਾ ਜਿੱਥੇ ਲਖਬੀਰ ਦੀ ਹੱਤਿਆ ਕੀਤੀ ਗਈ, ਜਿੱਥੇ ਲਖਬੀਰ ਦਾ ਕਤਲ ਕੀਤਾ ਗਿਆ, ਉਸ ਥਾਂ ਤੇ ਅਸੀਂ ਹਵਨ ਕਰਨਾ। ਪਰ ਪੁਲਿਸ ਜਿਹੜੀ ਆ ਉਹਨੂੰ ਅੱਗੇ ਨਹੀਂ ਵਧਣ ਦੇ ਰਹੀ ਸੀ, ਕਿਉਂਕਿ ਟਕਰਾਅ ਵਾਲੀ ਸਥਿਤੀ ਜਿਹੜੀ ਆ ਬਣ ਸਕਦੀ ਸੀਗੀ, ਕਿਉਂਕਿ ਇੱਕ ਪਾਸੇ ਲਖਬੀਰ ਦਾ ਪਰਿਵਾਰ ਹੈ ਤੇ ਹਿੰਦ ਕਿਸਾਨ ਮਜ਼ਦੂਰ ਸਮਿਤੀ ਹੈ, ਦੂਜੇ ਪਾਸੇ nihang singh ਨੇ, ਤੇ ਆਪਸ ਦੇ ਵਿੱਚ ਕੋਈ ਟਕਰਾਅ ਨਾ ਹੋ ਜਾਵੇ ਤਾਂ ਉਸ ਨੂੰ ਰੋਕਣ ਦੇ ਲਈ ਪੁਲਿਸ ਦੇ ਵੱਲੋਂ ਬਲ ਦਾ ਪ੍ਰਯੋਗ ਕੀਤਾ ਗਿਆ। ਹਾਲਾਂਕਿ ਜਿਹੜਾ ਪੀੜਤ ਪਰਿਵਾਰ ਹੈ ਤੇ ਜਿਹੜੇ ਇਹ ਸਮਿਤੀ ਹੈ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇਨਸਾਫ ਮੰਗ ਰਹੇ ਹਾਂ, ਇਨਸਾਫ ਦੇ ਲਈ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ, ਇਨਸਾਫ ਮੰਗ ਦੀ ਮੰਗ ਕਰ ਰਹੇ ਹਾਂ ਤੇ ਪੰਜਾਬ ਸਰਕਾਰ ਮੁਆਵਜ਼ਾ ਦੇਵੇ ਲਖਬੀਰ ਦੇ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ ਮੁਆਵਜ਼ਾ ਦੇਵੇ, ਕਿਉਂਕਿ ਉਹਨਾਂ ਦੇ ਘਰ ਦਾ ਜੀ ਚਲਾ ਗਿਆ, ਕਮਾਉਣ ਵਾਲਾ ਚਲਾ ਗਿਆ। ਪਰ ਦੂਜੇ ਪਾਸੇ ਜਿਹੜੀ ਹਾਲੇ ਦੂਜੇ ਪਾਸੇ ਦੂਜੀ ਧਿਰ ਦੀ ਗੱਲ ਕੀਤੀ ਜਾਵੇ ਨਿਹੰਗ ਸਿੰਘਾਂ ਦੀ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਗੁਰੂ ਦੀ ਬੇਅਦਬੀ ਕਰਨ ਆਇਆ ਸੀ, ਇਸ ਕਰਕੇ ਅਸੀਂ ਸੋਧਾ ਲਾ ਦਿੱਤਾ ਹੈ। ਹਾਲਾਂਕਿ ਪੁਲਿਸ ਜਾਂਚ ਇਸ ਦੀ ਲਗਾਤਾਰ ਚੱਲ ਰਹੀ ਹੈ, ਕਿਉਂਕਿ ਵਿਸ਼ੇਸ਼ ਜਾਂਚ ਟੀਮ ਜਿਹੜੀ ਹੈ ਉਹ ਲਖਬੀਰ ਦੇ ਘਰ ਵੀ ਪਹੁੰਚੀ ਸੀ। ਕਿਸ ਨੇ ਇਸ ਨੂੰ ਭੇਜਿਆ? ਕਿਉਂਕਿ nihang singh ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਬਾਬਾ ਅਮਨ ਸਿੰਘ ਦੀਆਂ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਦੇ ਨਾਲ, ਕੈਲਾਸ਼ ਚੌਧਰੀ ਦੇ ਨਾਲ ਸਾਹਮਣੇ ਆਈਆਂ, ਗੁਰਮੀਤ ਸਿੰਘ ਪਿੰਕੀ ਸਾਬਕਾ ਪੁਲਿਸ ਅਧਿਕਾਰੀ ਦੇ ਨਾਲ ਸਾਹਮਣੇ ਆਈਆਂ, ਸੁਖਮਿੰਦਰ ਸਿੰਘ ਗਰੇਵਾਲ ਦੇ ਨਾਲ ਸਾਹਮਣੇ ਆਈਆਂ, ਭਾਜਪਾ ਆਗੂ ਦੇ ਨਾਲ ਲੰਚ ਕਰਦੇ ਦਿਖੇ। ਤਾਂ ਉਸ ਤੋਂ ਬਾਅਦ ਇਹ ਜਿਹੜੀਆਂ ਚਰਚਾਵਾਂ ਚੱਲਣ ਲੱਗ ਗਈਆਂ ਕਿ ਕੀ ਕੋਈ ਕਨਸਪੀਰੇਸੀ ਸੀ, ਕੀ ਕੋਈ ਸਾਜ਼ਿਸ਼ ਸੀ। ਦੂਜੇ ਪਾਸੇ ਕੁਝ ਵੀਡੀਓਜ਼ ਜਿਹੜੀਆਂ ਨੇ ਉਹ ਲਖਬੀਰ ਦੀਆਂ ਸਾਹਮਣੇ ਆਈਆਂ, ਜਿਸ ਦੇ ਵਿੱਚ ਉਸ ਦਾ ਕਹਿਣਾ ਸੀਗਾ ਕਿ ਤੀਹ ਤੀਹ ਹਜ਼ਾਰ ਰੁਪਏ ਦੇ ਕੇ ਸਾਨੂੰ ਬੇਅਦਬੀ ਕਰਨ ਲਈ ਭੇਜਿਆ ਗਿਆ, ਪਰ ਹਾਲੇ ਗੱਲ ਸਾਫ਼ ਨਹੀਂ ਹੋ ਸਕੀ ਹੈ ਤੇ ਲਗਾਤਾਰ ਇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪਰ ਸਿੰਘੂ ਬਾਰਡਰ ਤੇ ਅੱਜ ਹੰਗਾਮਾ ਹੋਇਆ ਹੈ। ਸਿੰਘੂ ਬਾਰਡਰ ਤੇ ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ ਗਿਆ ਹੈ ਅਤੇ ਲਾਠੀ ਚਾਰਜ ਕਿਸਾਨਾਂ ਤੇ ਨਹੀਂ ਕੀਤਾ ਗਿਆ, ਨਾ ਹੀ nihang singh ਤੇ ਕੀਤਾ ਗਿਆ। ਦਰਅਸਲ ਇਹ ਲਾਠੀ ਚਾਰਜ ਲਖਬੀਰ ਦੇ ਹੱਕ ਦੇ ਵਿੱਚ ਆਈ ਹਿੰਦ ਕਿਸਾਨ ਮਜ਼ਦੂਰ ਸਮਿਤੀ ਹੈ ਤੇ ਨਾਲ ਹੀ ਲਖਬੀਰ ਦਾ ਪਰਿਵਾਰ ਦੱਸਿਆ ਜਾ ਰਿਹਾ, ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਇਹ ਸਿੰਘੂ ਬਾਰਡਰ ਪਹੁੰਚਣਾ ਚਾਹੁੰਦੇ ਨੇ ਤੇ ਉੱਥੇ ਜਾ ਕੇ ਹਵਨ ਕਰਨਾ ਚਾਹੁੰਦੇ ਨੇ ਤੇ ਪੰਜਾਬ ਸਰਕਾਰ ਤੋਂ ਪੰਜਾਹ ਲੱਖ ਰੁਪਏ ਮੁਆਵਜ਼ੇ ਦੀ ਵੀ ਮੰਗ ਕਰ ਰਹੇ ਨੇ। ਪੂਰੀ ਵੀਡੀਓਜ਼ ਤੁਹਾਨੂੰ ਦਿਖਾਉਂਦੇ ਹਾਂ।